ਅੰਮ੍ਰਿਤਪਾਲ ਵੀ ਇਸੇ ਦੋਸ਼ ਦਾ ਸ਼ਿਕਾਰ ਆ ਕਿ ਉਹਨੇ ਵੀ ਨਸ਼ਿਆਂ ਦੇ ਖਿਲਾਫ ਚੁੱਕਿਆ ਤੇ ਗੱਲ ਚੁੱਕੀ ਆ, ਤੇ ਸਰਕਾਰ ਨਹੀਂ ਚਾਹੁੰਦੀ ਕਿ ਇਸ ਧਰਤੀ ਤੋਂ ਨਸ਼ਾ, ਜਾਂ ਸਾਡੇ ਕੋਈ ਸਿਸਟਮ ਨਹੀਂ ਚਾਹੁੰਦਾ ਕਿ ਨਸ਼ਾ ਖਤਮ ਹੋਵੇ। ਦਹਿਸ਼ਤ ਦਾ ਮਾਹੌਲ ਹੀ ਤੇ ਸਿਰਜਿਆ ਜਾ ਰਿਹਾ। ਪੁਲਿਸ ਨੇ ਕੀਤਾ, ਪੁਲਿਸ ਕੋਲੋਂ ਇਨਸਾਫ ਮੰਗਣਾ, ਪੁਲਿਸ ਨੇ ਇਨਸਾਫ ਕਰਨਾ ਤੇ ਕਿੱਥੋਂ ਹੋ ਜਾਊਗਾ? ਖੁਸ਼ਹਾਲ ਪੰਜਾਬ ਜਿਹੜੀ ਆ ਉਹ ਇਸ਼ਤਿਹਾਰਾਂ 'ਚ ਹੀ ਆ, ਟੀਵੀ ਤੇ ਹੀ ਆ। ਨਸ਼ਾ ਘਟ ਨਹੀਂ ਰਿਹਾ, ਨਸ਼ਾ ਵੱਧ ਰਿਹਾ ਦਿਨ ਬ ਦਿਨ। ਨਸ਼ੇ ਦੇ ਤਸਕਰਾਂ ਨੂੰ ਕੋਈ ਖੌਫ ਨਹੀਂਗਾ, ਕੋਈ ਡਰ ਨਹੀਂਗਾ। ਨਸ਼ੇ ਦੇ ਖਿਲਾਫ ਗੱਲ ਕਰਨ ਵਾਲੇ ਉਹਨਾਂ ਵਾਸਤੇ ਤੇ ਜੇਲ੍ਹਾਂ ਹੈਗੀਆਂ, ਬੜੀ ਬੜੀ ਦੂਰ ਤੱਕ ਹੈਗੀਆਂ, ਬੜੇ ਬੜੇ ਸਖਤ ਕਾਨੂੰਨ ਹੈਗੇ ਆ, ਪਰ ਨਸ਼ਾ ਵੇਚਣ ਵਾਲਿਆਂ ਵਾਸਤੇ ਕੋਈ ਐਸਾ ਕਾਨੂੰਨ ਨਹੀਂ ਹੈਗਾ ਕਿ ਉਹਨਾਂ ਨੂੰ ਫੜ ਲਿਆ ਜਾਵੇ। ਮਤਲਬ ਜਿਹੜੇ ਸ਼ਬਦ ਹੈ ਜੋ ਉਹਨਾਂ ਦੇ ਅੰਦਰ ਅੰਦਰ ਦੇ ਪਰਿਵਾਰ ਨਾਲ ਜੋ ਉਹਨਾਂ ਦੇ ਹਾਲਾਤ ਬਣੇ ਪਏ ਆ, ਜਿੱਦਾਂ ਉਹਨੂੰ ਮਾਰਿਆ ਗਿਆ, ਬਹੁਤ ਦੁਖਦਾਇਕ ਇਹ ਜਿਹੜੀਆਂ ਚੀਜ਼ਾਂ ਸਾਡੇ ਸਮਾਜ 'ਚ ਦਿਨ ਬ ਦਿਨ ਵਾਪਰ ਰਹੀਆਂ। ਪਤਾ ਨਹੀਂ ਕਿੰਨੇ ਨੌਜਵਾਨ ਨਸ਼ਿਆਂ ਨਾਲ ਮਾਰੇ ਜਾ ਰਹੇ ਆ, ਕਿੰਨੇ ਐਨਕਾਊਂਟਰਾਂ 'ਚ ਮਾਰੇ ਜਾ ਰਹੇ ਆ। ਇੱਕ ਪੁਲਿਸ ਨੂੰ ਇਹ ਖੁੱਲ੍ਹੀ ਛੁੱਟੀ ਦਿੱਤੀ ਹੋਈ ਹੈ ਕਿ ਜਿਹੜਾ ਵੀ ਸਰਕਾਰ ਦੇ ਖਿਲਾਫ ਜਾਂ ਇਹ ਮਾਫੀਏ ਦੇ ਖਿਲਾਫ, ਨਸ਼ੇ ਦੇ ਖਿਲਾਫ ਕੋਈ ਗੱਲ ਕਰਦਾ, ਉਹਨੂੰ ਜੋ ਵੀ ਕੀਤਾ ਜਾ ਸਕਦਾ ਕਰ ਦਿਓ। ਕੋਈ ਸਰਕਾਰ ਵੱਲੋਂ ਕੋਈ ਨਹੀਂ ਕਿ ਉੱਤੇ ਕੋਈ ਇਨਕੁਆਇਰੀ ਹੋਊਗੀ, ਉੱਤੇ ਕੋਈ ਕਾਰਵਾਈ ਹੋਊਗੀ। ਜਦੋਂ ਲੋਕ ਇਕੱਠੇ ਹੋ ਕੇ ਜੇ ਥੋੜ੍ਹੀ ਬਹੁਤੀ ਕਾਰਵਾਈ ਕਰਵਾਉਣ ਦੀ ਕੋਸ਼ਿਸ਼ ਕਰਦੇ ਆ ਤੇ ਥੋੜ੍ਹੇ ਚਿਰਾਂ ਬਾਅਦ ਜਦੋਂ ਮਸਲਾ ਠੰਡਾ ਹੁੰਦਾ ਤਾਂ ਫਿਰ ਸਾਰਾ ਮਾਮਲਾ ਉੱਥੇ ਦਾ ਉੱਥੇ ਆ ਜਾਂਦਾ। ਇਹ ਮੇਰਾ ਖਿਆਲ ਪਹਿਲਾ ਮਾਮਲਾ ਨਹੀਂ। ਤੁਸੀਂ ਤਾਂ ਬਠਿੰਡੇ 'ਚ ਮੈਂ ਦੇਖਿਆ ਕਿ ਜਿਹੜੇ ਵੀ ਨਸ਼ਿਆਂ ਦੇ ਖਿਲਾਫ ਪਹਿਲਾਂ ਵੀ ਗੱਲ ਉੱਠੀ, ਉਹਨਾਂ ਦੇ ਘਰ ਸਾੜ ਦਿੱਤੇ ਗਏ। ਤੇ ਹੁਣ ਵੀ ਜਿਹੜਾ ਕੋਈ ਪਰਮਿੰਦਰ ਝੋਟਾ ਸੀਗਾ, ਜਿਹਨੇ ਵੀ ਨਸ਼ਿਆਂ ਦੇ ਖਿਲਾਫ ਜਿਹੜਾ ਵੀ ਬੰਦਾ ਆਵਾਜ਼ ਚੁੱਕਦਾ, ਉਹ ਤੇ ਬਹੁਤ ਝੂਠੇ ਪਰਚੇ ਵੀ ਪਾਏ ਜਾਂਦੇ ਆ, ਉਹਨਾਂ ਨੂੰ ਫਸਾਇਆ ਵੀ ਜਾਂਦਾ ਵਾ, ਪਰ ਜਿਹੜੇ ਨਸ਼ਾ ਵੇਚਣ ਵਾਲੇ ਉਹ ਦੰਦਨਾਂ ਦੇ ਫਿਰਦੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਉਹ ਜਿਹੜਾ ਨੌਜਵਾਨ ਦੇ ਰਣਬੀਰ ਦੀਆਂ, ਅਸੀਂ ਹੁਣੇ ਉਹਨੂੰ ਹਸਪੀਟਲ 'ਚ ਮਿਲ ਕੇ ਆਏ ਆ, ਉਹਦੀ ਹੱਡੀਆਂ ਦੇ ਟੁਕੜੇ ਟੁਕੜੇ ਕਰਕੇ ਉਹਦਾ ਪਰਿਵਾਰ ਹੱਥਾਂ 'ਚ ਫੜੀ ਫਿਰਦਾ। ਤੇ ਮੇਰੇ ਖਿਆਲ ਨਾ ਤਾਂ ਸਾਡੀ ਸਰਕਾਰ ਨੂੰ ਇਸ ਗੱਲ ਦੀ ਕੋਈ ਚਿੰਤਾ ਕਿ ਕੀ ਵਾਪਰ ਰਿਹਾ ਹੈ। ਬਸ ਉਹ ਚੀਜ਼ ਹੈ ਕਿ ਸਾਰਾ ਕੁਝ ਪੁਲਿਸ ਤੇ ਛੱਡਿਆ ਹੋਇਆ, ਉਹ ਜੋ ਫੈਸਲਾ ਕਰੇ, ਉਹ ਕਿਸੇ ਨੂੰ ਬਚਾ ਲੇ, ਮਾਰ ਦੇ, ਕਿਸੇ ਨੂੰ ਰੱਖ ਲੇ, ਕਿ ਜਿਹੜੇ ਗਲਤ ਬੰਦਿਆਂ ਨੂੰ ਬਚਾ ਲੇ, ਚੰਗੇ ਬੰਦਿਆਂ ਨੂੰ ਝੂਠੇ ਪਰਚਿਆਂ 'ਚ ਜੋ ਆਪਾਂ ਵਰਗੇ ਦੂਜੇ ਤੀਜੇ ਬਿਨਾਂ ਕਿਸੇ ਕਾਰਵਾਈ ਤੋਂ ਲਾ ਕੇ ਅੰਦਰ ਸੁੱਟਦੇ, ਇਹ ਸਭ ਕੁਝ ਚੱਲੀ ਜਾ ਰਿਹਾ ਜੀ। ਚਲੋ ਉਹ ਤੇ ਜੋ ਵੀ ਲਾਇਆ ਗਿਆ, ਪਰ ਉਹਨਾਂ ਦਾ ਬੱਚਾ ਤੇ ਮਾਰ ਦਿੱਤਾ ਗਿਆ ਨਾ, ਤਸ਼ੱਦਦ ਕਰਕੇ ਕਿਸੇ ਵੀ ਤਰੀਕੇ ਨਾਲ ਮਾਰ ਦਿੱਤਾ ਗਿਆ। ਹੁਣ ਉਹਨਾਂ ਦੇ ਮਾਂ ਪਿਓ ਵਿਚਾਰੇ ਇਨਸਾਫ ਲਈ ਵਿਲਕਦੇ ਫਿਰਦੇ ਆ। ਫਿਰ ਸਰਕਾਰਾਂ ਸਾਡੀਆਂ ਇਹ ਨਹੀਂ ਵੀ ਚਲੋ ਉਹਨਾਂ ਨੂੰ ਰੋਣ ਦਾ ਮੌਕਾ ਜਾਂ ਉਹਨਾਂ ਨੂੰ ਆਪਣੇ ਘਰ ਬਹਿ ਕੇ ਕੋਈ ਅਫਸੋਸ, ਇਹ ਅਸੀਂ ਉਹਨਾਂ ਦੇ ਕੋਈ ਕਾਰਵਾਈ ਜੋ ਬਣਦੀ ਹੈ ਕਾਨੂੰਨੀ ਤੌਰ ਤੇ ਅਸੀਂ ਸਖਤ ਕਰੀਏ, ਪਰ ਨਹੀਂ, ਫਿਰ ਵੀ ਲੋਕਾਂ ਨੂੰ ਇਕੱਠੇ ਹੋ ਕੇ ਇਸ ਪ੍ਰਸ਼ਾਸਨ ਤੇ ਦਬਾਅ ਬਣਾ ਕੇ ਕਾਰਵਾਈ ਕਰਵਾਉਣੀ ਪੈਂਦੀ। ਕਿੱਡੀ ਕਿੱਡੀ ਸ਼ਰਮ ਵਾਲੀ ਗੱਲ ਹੈ ਕਿ ਜਿਹੜਾ ਨਾ ਕੋਈ ਵੀ ਸਿਸਟਮ ਆਪਣੇ ਆਪ ਕੰਮ ਨਹੀਂ ਕਰਦਾ ਜਿੰਨਾ ਚਿਰ ਲੋਕ ਨਹੀਂ ਇਕੱਠੇ ਹੁੰਦੇ।
ਹਾਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ, ਕਿਵੇਂ ਦੇਖਦੇ ਹੋ ਕਿ ਪੁਲਿਸ ਨੂੰ ਇਹ ਵੀ ਨਹੀਂ ਪਤਾ ਕਿ ਸਾਡੇ ਮੁਲਾਜ਼ਮ ਕਿੱਥੇ ਨੇ ਜਾਂ ਕਿੱਥੇ ਫਿਰਦੇ ਨੇ? ਹਲੇ ਵੀ ਨਹੀਂ ਪਤਾ।
ਨਹੀਂ, ਪਤਾ ਸਾਰਾ ਕੁਛ ਹੀ ਆ, ਪਰ ਕਾਰਵਾਈ ਕੋਈ ਕਰਨੀ ਨਹੀਂ। ਉਹ ਲੋਕਾਂ ਨੂੰ ਬਸ ਲੋਕਾਂ ਦਾ ਗੁੱਸਾ ਕਿਸ ਤਰੀਕੇ ਜਦੋਂ ਠੰਡਾ ਹੋ ਜਾਊਗਾ, ਉਹ ਫਿਰ ਆਪਣੀਆਂ ਸੀਟਾਂ ਤੇ ਬਹਿ ਜਾਣਗੇ, ਫਿਰ ਉਹ ਜੋ ਜੋ ਜ਼ੁਲਮ ਕਰਨਗੇ ਜੋ ਜੋ ਹੈਗਾ। ਇਹ ਮੇਰਾ ਖਿਆਲ ਹੈ ਕਿ ਕਾਰਵਾਈ ਜੇ ਕਰਨੀ ਚਾਹਵੇ ਤੇ ਇਹ ਤੇ ਬੰਦੇ ਨੂੰ ਜਦੋਂ ਕਿਸੇ ਸਰਕਾਰ ਦੇ ਖਿਲਾਫ ਕੋਈ ਗੱਲ ਕਰਦਾ ਤੇ ਰਾਤ ਨੂੰ ਹੀ ਬੰਦਾ ਫੜ ਲਿਆ ਜਾਂਦਾ, ਤੇ ਜੇ ਸਰਕਾਰ ਦੀ ਕੋਈ ਗਲਤੀ ਹੈ ਤੇ ਜੇ ਉੱਥੇ ਕੋਈ ਫੜਨਾ ਤਾਂ ਉੱਥੇ ਤੇ ਧੱਤਾ ਮੱਤਾ ਕੀਤਾ ਜਾਂਦਾ, ਉਦੋਂ ਟਾਲ ਮਟੋਲ ਕੀਤੀ ਜਾ ਰਹੀ ਹੈ, ਉਹ ਸਾਰਾ ਕੁਝ ਸਰ।
ਕੀ ਇਹੀ ਤਸਵੀਰ ਉਸ ਖੁਸ਼ਹਾਲ ਪੰਜਾਬ ਦੀ ਹੈ, ਜਿਵੇਂ ਨਸ਼ਾ ਤਸਕਰਾਂ ਵੱਲੋਂ ਲੱਤਾਂ ਤੋੜ ਦਿੱਤੀਆਂ ਜਾਂਦੀਆਂ, ਪੁਲਿਸ ਕਸਟਡੀ ਦੇ ਵਿੱਚ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਹਜੇ ਤੱਕ ਕੋਈ ਇਨਸਾਫ ਨਹੀਂ ਮਿਲਦਾ। ਜਿਹੜੇ ਖੁਸ਼ਹਾਲ ਪੰਜਾਬ ਦੀ ਗੱਲ ਭਗਵੰਤ ਸਿੰਘ ਮਾਨ ਕਰਦੇ ਆ, ਕਿ ਇਹੀ ਤਸਵੀਰ ਉਸ ਖੁਸ਼ਹਾਲ ਪੰਜਾਬ ਦੀ ਹੈ?
ਇਹ ਮੇਰਾ ਖਿਆਲ ਹੈ ਕਿ ਖਾਲੀ ਖੁਸ਼ਹਾਲ ਪੰਜਾਬ ਜਿਹੜੀ ਆ ਉਹ ਇਸ਼ਤਿਹਾਰਾਂ 'ਚ ਹੀ ਆ, ਟੀਵੀ ਤੇ ਹੀ ਆ। ਜਦੋਂ ਆਮ ਤੁਸੀਂ ਤੇ ਪੱਤਰਕਾਰ ਜੋ, ਤੁਸੀਂ ਤੇ ਆਮ ਪਿੰਡਾਂ 'ਚ ਆਮ ਪਬਲਿਕ 'ਚ ਵਿਚਰਦੇ ਜੋ, ਉੱਥੇ ਕੀ ਹਾਲਾਤ ਆ ਪੰਜਾਬ ਦੇ, ਕੀ ਕਿੰਨੇ ਲੋਕ ਨਸ਼ਾ ਘੱਟ ਨਹੀਂ ਰਿਹਾ, ਨਸ਼ਾ ਵੱਧ ਰਿਹਾ ਦਿਨ ਬ ਦਿਨ। ਇਸ ਕਰਕੇ ਨਸ਼ੇ ਦੇ ਤਸਕਰਾਂ ਨੂੰ ਕੋਈ ਖੌਫ ਨਹੀਂਗਾ, ਕੋਈ ਡਰ ਨਹੀਂਗਾ। ਉਹ ਜੇ ਕੋਈ ਉਹਨਾਂ ਦੇ ਖਿਲਾਫ ਕੋਈ ਆਪਣੀ ਨੌਜਵਾਨੀ ਨੂੰ ਬਚਾਉਣ ਦੀ ਗੱਲ ਕਰਦਾ ਤੇ ਉਹ ਜਿਹੜਾ ਰਣਬੀਰ ਸਿੰਘ ਨਾਲ ਜੋ ਵਾਪਰਿਆ, ਉਹਦੀਆਂ ਹੱਡੀਆਂ ਬਾਹਾਂ ਤੋੜ ਦਿੱਤੀਆਂ, ਉਹ ਮਰਨ ਤੋਂ ਕਿੱਦਾਂ ਬਚ ਗਿਆ, ਚਲੋ ਉਹਦੀ ਵਧੀ ਕਰਕੇ। ਤੇ ਇਹ ਮੇਰਾ ਖਿਆਲ ਹੈ ਕਿ ਇਹ ਇੱਕ ਘਟਨਾ ਨਹੀਂ, ਹਜ਼ਾਰਾਂ ਘਟਨਾ। ਅੰਮ੍ਰਿਤਪਾਲ ਵੀ ਇਸੇ ਦੋਸ਼ ਦਾ ਸ਼ਿਕਾਰ ਆ ਕਿ ਉਹਨੇ ਵੀ ਨਸ਼ਿਆਂ ਦੇ ਖਿਲਾਫ ਚੁੱਕਿਆ ਤੇ ਗੱਲ ਚੁੱਕੀ ਆ, ਤੇ ਸਰਕਾਰ ਨਹੀਂ ਚਾਹੁੰਦੀ ਕਿ ਇਸ ਧਰਤੀ ਤੋਂ ਨਸ਼ਾ, ਜਾਂ ਸਾਡੇ ਕੋਈ ਸਿਸਟਮ ਨਹੀਂ ਚਾਹੁੰਦਾ ਕਿ ਨਸ਼ਾ ਖਤਮ ਹੋਵੇ। ਨਸ਼ੇ ਦਾ ਬੜਾਵਾ ਇਸੇ ਕਰਕੇ ਹੀ ਆ ਕਿ ਜਿਹੜੇ ਨਸ਼ੇ ਦੇ ਖਿਲਾਫ ਗੱਲ ਕਰਨ ਵਾਲੇ, ਉਹਨਾਂ ਵਾਸਤੇ ਤੇ ਜੇਲ੍ਹਾਂ ਹੈਗੀਆਂ, ਬੜੀ ਬੜੀ ਦੂਰ ਤੱਕ ਹੈਗੀਆਂ, ਬੜੇ ਬੜੇ ਸਖਤ ਕਾਨੂੰਨ ਹੈਗੇ ਆ, ਪਰ ਨਸ਼ਾ ਵੇਚਣ ਵਾਲਿਆਂ ਵਾਸਤੇ ਕੋਈ ਇਹੋ ਜਿਹਾ ਕਾਨੂੰਨ ਜਾਂ ਕੋਈ ਗਲਤ ਅਨਸਰਾਂ ਵਾਸਤੇ ਕੋਈ ਇਹੋ ਜਿਹਾ ਕਾਨੂੰਨ ਨਹੀਂ ਹੈਗਾ ਕਿ ਜੋ ਉਹਨਾਂ ਨੂੰ ਫੜ ਲਿਆ ਜਾਵੇ।
ਜਦੋਂ ਇਹ ਘਟਨਾਕ੍ਰਮ ਹੁੰਦਾ, 2 ਦਿਨ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਬਠਿੰਡਾ ਦੇ ਵਿੱਚ ਰਹਿ ਕੇ ਜਾਂਦੇ ਨੇ, ਇਸ ਪਰਿਵਾਰ ਤੋਂ ਮਹਿਜ਼ 10-15 ਕਿਲੋਮੀਟਰ ਦੀ ਦੂਰੀ ਤੇ ਰਹਿੰਦੇ ਨੇ, ਪਰ ਪਰਿਵਾਰ ਤੱਕ ਪਹੁੰਚ ਤੱਕ ਨਹੀਂ ਕਰਦੇ ਭਗਵੰਤ ਸਿੰਘ ਮਾਨ। ਕੀ ਲੱਗਦਾ ਨਹੀਂ ਬਣਨਾ ਹੋਣਾ ਚਾਹੀਦਾ ਸੀ ਕਿ ਪਰਿਵਾਰ ਨਾਲ ਜਾ ਕੇ ਦੁੱਖ ਸਾਂਝਾ ਕੀਤਾ ਜਾਂਦਾ?
ਮੇਰੇ ਖਿਆਲ ਉਹ ਜਿੱਦਾਂ ਕਹਿੰਦੇ ਨੇ ਕੋਈ ਇਨਸਾਨੀਅਤ ਖਤਮ ਹੀ ਹੋ ਗਈ ਅੰਦਰੋਂ। ਨਹੀਂ ਤੇ ਬੰਦਾ ਆ ਕੇ ਤੁਸੀਂ ਆ ਕੇ ਉਹਨਾਂ ਪਰਿਵਾਰ ਨਾਲ, ਚਲੋ ਜੇ ਕੁਛ ਘਟਨਾ ਗਲਤ ਵਾਪਰ ਵੀ ਗਈ ਤਾਂ ਉਹਨਾਂ ਨੂੰ ਸਜ਼ਾ ਦੇਣੀ ਕੋਈ ਜਾਇਜ਼, ਕੋਈ ਗਲਤ ਤੇ ਸਜ਼ਾ ਨਹੀਂ ਦੇਣੀ ਨਾ। ਕੋਈ ਲੋਕ ਗਲਤ ਤੇ ਨਹੀਂ ਮੰਗ ਕਰ ਰਹੇ ਕਿ ਠੀਕ ਉਹਨਾਂ ਗਲਤ ਕੀਤਾ, ਉਹਨੂੰ ਸਜ਼ਾ ਦਿਓ, ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰੋ ਤੇ ਸ਼ਾਇਦ ਪਰਿਵਾਰ ਦਾ ਵੀ ਕੋਈ ਮਨ ਠੰਡਾ ਹੋ ਜੇ। ਤੇ ਤੁਸੀਂ ਸਗੋਂ ਗੱਲ ਹੀ ਨਹੀਂ ਸੁਣ ਰਹੇ, ਗੱਲ ਹੀ ਨਹੀਂ ਕਰ ਰਹੇ ਕਿ ਇਹ ਪੰਜਾਬ ਦੇ ਵਿੱਚ ਕੋਈ ਵਸਨੀਕ ਹੀ ਨਹੀਂ ਹੁੰਦੇ ਲੋਕ, ਜਿਹੜੇ ਤੁਸੀਂ ਜਿੱਦਾਂ ਦੇ ਹਾਲਾਤ ਬਣਾਏ ਪਏ।
ਪਰਿਵਾਰ ਕਹਿੰਦਾ ਕਿ ਸਾਡਾ 5 ਸਾਲਾ ਬੱਚਾ ਹੁਣ ਪੁਲਿਸ ਦੇ ਨਾਮ ਤੋਂ ਵੀ ਡਰਦਾ, ਕਿਤੇ ਮੇਰੇ ਨਾਲ ਵੀ ਉਹੀ ਕੁਛ ਨਾ ਕਰਨ ਜੋ ਮੇਰੇ ਪਾਪਾ ਨਾਲ ਕੀਤਾ।
ਜਦੋਂ ਪਰਿਵਾਰ ਇੱਕ ਬੱਚੇ ਦੇ ਸਾਹਮਣੇ ਉਹਦੇ ਬਾਪ ਨਾਲ ਐਸਾ ਕੁਝ ਵਾਪਰ ਗਿਆ ਤੇ ਉਹ ਸਾਰੀ ਜ਼ਿੰਦਗੀ ਇਹ ਚੀਜ਼ ਲੈ ਕੇ ਜੀਊਗਾ। ਮੇਰਾ ਖਿਆਲ ਹੈ ਕਿ ਸਾਡੇ ਇਨਸਾਨੀਅਤ ਖਤਮ ਹੋ ਚੁੱਕੀ ਆ ਕਿ ਜਿਹੜੇ ਕੋਈ ਨਾ ਤੇ ਸਾਡੀ ਅਫਸਰਸ਼ਾਹੀ 'ਚ ਹੀ ਰਿਹਾ ਇਹੋ ਜਿਹੀ ਗੱਲ, ਨਾ ਹੀ ਸਾਡੇ ਨੇਤਾ ਲੋਕਾਂ 'ਚ ਰਹੀ ਆ ਕਿ ਬਸ ਉਹ ਸਿਰਫ ਰੋਟੀਆਂ ਸੇਕਣ ਵਾਲਾ ਕੰਮ ਕਰ ਰਹੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਟੀਵੀ ਤੇ ਦੱਸ ਕੇ, ਅਖਬਾਰਾਂ 'ਚ ਇਸ਼ਤਿਹਾਰ ਦੇ ਕੇ ਤੇ ਪੰਜਾਬ ਨੂੰ ਕਹੀਏ ਕਿ ਬੜੀ ਤਰੱਕੀ ਹੋ ਗਈ ਆ, ਬੜਾ ਨਸ਼ਾ ਖਤਮ ਹੋ ਗਿਆ, ਬਹੁਤ ਵਧੀਆ ਕਰ ਦਿੱਤਾ। ਪਰ ਮੇਰੇ ਖਿਆਲ ਜ਼ਮੀਨ ਤੇ ਸਭ ਕੁਝ ਇਹਦੇ ਉਲਟਾ ਹੋ ਰਿਹਾ।
ਤੁਹਾਡੀ ਪਾਰਟੀ ਨਾਲ ਖੜੀ ਹੈ ਪਰਿਵਾਰ ਦੇ?
ਨਹੀਂ, ਅਸੀਂ ਤੇ ਕੋਈ ਵੀ ਜਿੱਥੇ ਵੀ ਕਿਤੇ ਜ਼ੁਲਮ ਹੋ ਰਿਹਾ, ਕਿਸੇ ਨਾਲ ਧੱਕਾ ਹੋ ਰਿਹਾ, ਅਸੀਂ ਉਹਦੇ ਨਾਲ ਖੜੇ ਹਾਂ ਜੀ।
ਹੈਂ, ਅਸੀਂ ਉਹਨਾਂ ਨਾਲ ਖੜ੍ਹੇ ਹਾਂ। ਅਸੀਂ ਅੱਜ ਵੀ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਇਨਸਾਫ ਹੋਣਾ ਚਾਹੀਦਾ, ਇਨਸਾਫ। ਅਸੀਂ ਇਹਨਾਂ ਲੋਕਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਹੜੇ ਇੱਥੇ ਆ ਕੇ ਉਹਨਾਂ ਦਾ ਸਹਿਯੋਗ ਕਰ ਰਹੇ ਆ, ਇਨਸਾਫ ਦੀ ਮੰਗ ਕਰ ਰਹੇ ਆ, ਉਹਨਾਂ ਦਾ ਸਹਿਯੋਗ ਕਰ ਰਹੇ। ਅਸੀਂ ਉਹਨਾਂ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ ਕਿ ਕੁਝ ਜਾਗਦੀ ਜ਼ਮੀਰ ਵਾਲੇ ਲੋਕ ਵੀ ਹੈਗੇ ਜਿਹੜੇ ਕਿ, ਤੇ ਅਸੀਂ ਸਾਰੀਆਂ ਬਾਰ ਐਸੋਸੀਏਸ਼ਨਾਂ ਨੂੰ, ਹੋਰ ਲੋਕਾਂ ਨੂੰ, ਇਨਸਾਫ ਪਸੰਦ ਲੋਕਾਂ ਨੂੰ ਵੀ ਕਹਿੰਦੇ ਕਿ ਤੁਸੀਂ ਵੀ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੋ। ਤੇ ਤਾਂ ਕਰਕੇ
ਤੁਹਾਨੂੰ ਲੱਗਦਾ ਨਹੀਂ ਇਸ ਤਰ੍ਹਾਂ ਦੇ ਦਹਿਸ਼ਤ ਦਾ ਮਾਹੌਲ ਆਮ ਲੋਕਾਂ 'ਚ ਪੈਦਾ ਹੁੰਦਾ? ਕਿਉਂਕਿ ਜਦੋਂ ਇਨਸਾਫ ਲੈਣਾ ਹੁੰਦਾ ਪੁਲਿਸ ਦੇ ਕੋਲ ਹੀ ਜਾਂਦੇ ਆ, ਪਰ ਜੇਕਰ ਪੁਲਿਸ ਤੇ ਹੀ ਐਸਾ ਹੀ ਕੁਝ ਇਲਜ਼ਾਮ ਲੱਗਣਗੇ, ਪੁਲਿਸ ਦੀ ਕਸਟਡੀ ਦੇ ਵਿੱਚ ਨੌਜਵਾਨ ਮਰਨਗੇ, ਤਾਂ ਲੱਗਦਾ ਨਹੀਂ ਆਮ ਲੋਕਾਂ 'ਚ ਕੀ ਤਸਵੀਰ, ਕੀ ਇਮੇਜ ਜਾਊਗੀ ਤੇ ਦਹਿਸ਼ਤ ਦਾ ਮਾਹੌਲ ਪੁਲਿਸ ਪ੍ਰਤੀ ਪੈਦਾ ਹੋਊਗਾ?
ਨਹੀਂ, ਦਹਿਸ਼ਤ ਦਾ ਮਾਹੌਲ ਹੀ ਤੇ ਸਿਰਜਿਆ ਜਾ ਰਿਹਾ। ਪੁਲਿਸ ਨੇ ਕੀਤਾ, ਪੁਲਿਸ ਕੋਲ ਇਨਸਾਫ ਮੰਗਣਾ, ਪੁਲਿਸ ਨੇ ਇਨਸਾਫ ਕਰਨਾ ਤੇ ਕਿੱਥੋਂ ਹੋ ਜਾਊਗਾ? ਸਾਡੇ ਕੋਈ ਵੀ ਨਾ ਕੋਈ ਸਾਡੇ ਕੋਈ ਜੁਡੀਸ਼ਰੀ ਤੇ ਸੋ ਮੋਟੋ ਲੈਂਦੀ ਆ ਕਿ ਇਹ ਕਿਉਂ ਹੋ ਰਿਹਾ ਹੈ, ਤੇ ਆਪਣੀ ਇਨਕੁਆਇਰੀ ਕਰਾਉਣ ਤੇ ਜੋ ਦੋਸ਼ੀ ਆ ਉਹਨਾਂ ਨੂੰ ਸਜ਼ਾ ਦੇਣ। ਇਸੇ ਦੇਖੋ ਕਿ ਲੋਕ ਗਰਮੀਆਂ 'ਚ ਰੁਲ ਕੇ ਵਿਚਾਰੇ ਅਪੀਲਾਂ ਕਰ ਰਹੇ ਕਿ ਇਨਸਾਫ ਦਿੱਤਾ ਜਾਵੇ, ਤੇ ਬਹੁਤ ਬਦਕਿਸਮਤੀ ਵਾਲੀ ਗੱਲ ਆ ਪੰਜਾਬ ਦੇ ਲੋਕਾਂ ਦੀ।
ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।